इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਰੇਮੰਨੀ ਹੋਰਾਨਾ ਜੀ ਆਈਪੀਐਸ ਵੱਲੋਂ ਜਿਹੜੇ ਮਾਰੇ ਅਨਸਰ ਸੀਗੇ ਨਸ਼ੇ ਦਾ ਕਾਰੋਬਾਰ ਕਰਦੇ ਆ ਅੱਜ ਤੋਂ 2 ਦਿਨ ਪਹਿਲਾਂ ਵੀ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਸੀਗੀ ਕਿ ਵੀ ਜਿਹੜੇ ਇਹ ਬੰਦੇ ਮਾਰਾ ਕੰਮ ਕਰਦੇ ਆ ਉਹ ਸੁਦਰ ਜਨ ਉਸੇ ਦਿਨ ਅਸੀਂ ਇੱਕ 25 ਤਰੀਕ ਨੂੰ ਐਫਆਰ ਦਰਜ ਹੋਈ ਸੀ 104/25 ਜੀ ਹਰਦੇਵ ਸਿੰਘ ਦੇਵ ਇਹ ਸੀਗਾ ਭੈਲ ਢਾਈ ਵਾਲੇ ਦਾ ਰਹਿਣ ਵਾਲਾ ਇਹਦੇ ਕੋਲੋਂ ਹੀਰੋਇਨ ਰਿਕਵਰ ਹੋਈ ਸੀਗੀ ਇਹਦੀ ਪੁੱਛਗਿੱਛ ਦੇ ਵਿੱਚ ਜੋਵਨਜੀਤ ਸਿੰਘ ਨਾਂ ਕੱਲੇ ਪਿੰਡ ਦਾ ਇੱਕ ਬੰਦਾ ਫਿਗਰ ਆਊਟ ਹੋਇਆ ਸੀਗਾ ਉਸ ਨੂੰ ਗੋਂਦਵਾਲ ਸਾਹਿਬ ਦੀ ਪੁਲਿਸ ਵੱਲੋਂ ਨਾਮਿਨੇਟ ਕਰਕੇ ਤੇ ਚੌਕੀ ਇੰਚਾਰਜ ਫਤਿਹਬਾਲ ਨੂੰ ਨਾਲ ਲੈ ਕੇ ਅੱਜ ਮਾਰਨਿੰਗ ਰੇਡ ਕੀਤੀ ਗਈ ਆ ਰੇਡ ਦੌਰਾਨ ਜਦੋਂ ਇਹਨੂੰ ਜੋਵਨਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ ਫੜ ਲਿਆ ਮੌਕੇ ਦੇ ਉਤੋਂ ਤੇ ਇਹਨੂੰ ਲੈ ਕੇ ਚੱਲਣ ਲੱਗੇ ਤੇ ਇਹਨੇ ਆਪ ਸਾਰੀ ਫੈਮਲੀ ਨੇ ਇਕੱਠੇ ਹੋ ਕੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ ਤੇ ਪਹਿਲਾਂ ਪਥਰਾ ਦੇ ਨਾਲ ਕਾਫੀ ਜ਼ਿਆਦਾ ਗੱਡੀਆਂ ਦਾ ਨੁਕਸਾਨ ਕਰ ਦਿੱਤਾ ਤੇ ਬੰਦੇ ਇੰਜਰਡ ਹੋ ਗਏ ਸਾਡੇ ਉਸ ਤੋਂ ਬਾਅਦ ਵਿੱਚ ਹਵਾਈ ਫਾਇਰ ਕਰਨੇ ਸ਼ੁਰੂ ਕੀਤੇ ਇਹਨਾਂ ਨੇ ਤੇ ਗੋਲੀਆਂ ਚਲਾਈਆਂ ਪੁਲਿਸ ਵੱਲੋਂ ਸਿੱਧੀਆਂ ਜਵਾਬੀ ਜਦੋਂ ਪੁਲਿਸ ਪਾਰਟੀ ਨੇ ਉੱਥੋਂ ਆਪਣਾ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਹਵਾਈ ਫਾਇਰ ਕੀਤੇ ਗਏ ਤੇ ਪੁਲਿਸ ਪਾਰਟੀ ਸਾਡੀ ਉੱਥੋਂ ਨਿਕਲ ਵਿੱਚ ਕਾਮਯਾਬ ਹੋ ਗਈ ਤੇ ਸਾਡੀ ਪੁਲਿਸ ਪਾਰਟੀ ਦੇ ਵਿੱਚੋਂ ਇੱਕ ਆਦਮੀ ਜਿਹੜਾ ਸਰਜੀਤ ਸਿੰਘ ਏਐਸਏ ਸੀਗਾ ਉਹ ਜ਼ਖਮੀ ਹੋਇਆ ਅਸੀਂ ਤੁਹਾਡੇ ਮਾਦੀਮ ਰਾਹੀਂ ਦੁਬਾਰਾ ਤੋਂ ਫਿਰ ਜਿੰਨੇ ਇਹ ਮਾੜੇ ਆਨਸਰ ਨੇ ਨਸ਼ਾ ਦਾ ਕਾਰੋਬਾਰ ਕਰਦੇ ਆ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਵੀ ਇਸ ਕਾਰੋਬਾਰ ਛੱਡ ਦਿਓ ਤੇ ਸਹੀ ਰਾਹ ਤੇ ਦੇ ਉੱਤੇ ਆ ਜਾਓ ਨਹੀਂ ਤਾਂ ਸਾਡੇ ਵੱਲੋਂ ਜਿਹੜੀ ਇਹ ਮਹਿੰਮ ਵਢੀ ਗਈ ਆ ਇਹਨੂੰ ਲਗਾਤਾਰ ਜਾਰੀ ਰੱਖਿਆ ਜਾਊਗਾ